ਹਾਂਜੀ, ਮੇਰਾ ਨਾਮ docter Rajiv Sharma ਜੀ, ਮੈਂ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ, ਦੁਆਬਾ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦਾ ਜ਼ਿਲ੍ਹਾ ਪ੍ਰਧਾਨ ਜੀ। ਸੋ ਜਿਸ ਤਰ੍ਹਾਂ ਕਿ ਕਲਕੱਤਾ ਦੇ ਵਿੱਚ ਮਮਤਾ ਦੇਵਨਾਥ, ਜੋ ਕਿ ਇੱਕ ਲੇਡੀ ਡਾਕਟਰ ਦੇ ਨਾਲ ਜਬਰ ਜਨਾਹ ਦਾ ਜੋ ਘਿਨਾਉਣੀ ਘਟਨਾ ਵਾਪਰੀ ਹੈ ਜੀ, ਉਹਦੀ ਅਸੀਂ ਨਿੰਦਾ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਕੰਨਾਂ ਦੇ ਵਿੱਚ ਆ ਸਾਡੇ ਵੱਲੋਂ ਇੱਕ ਆਵਾਜ਼ ਹੈ ਜੀ ਕਿ ਬਈ ਜੋ ਸਰਕਾਰਾਂ ਸੁੱਤੀਆਂ ਪਈਆਂ ਹਨ, ਉਹ ਇਹਨਾਂ ਚੀਜ਼ਾਂ ਨੂੰ ਲੈ ਕੇ ਆਪਣੇ ਕਾਨੂੰਨ ਬਣਾਉਣ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਦਾਂ ਦੀ ਗਲਤੀ ਕਰਨ ਤੋਂ ਪਹਿਲਾਂ ਸੋਚੇ ਤੇ ਜਿਹੜੇ ਇਨਸਾਨਾਂ ਨੇ ਆ ਗਲਤੀ ਕੀਤੀ ਆ, ਜੋ ਬਣਦੀ ਸਜ਼ਾ ਉਹਨਾਂ ਨੂੰ, ਮੇਰੇ ਵੱਲੋਂ ਤਾਂ ਮੇਰਾ ਮੰਨਣਾ ਕਿ ਭਾਈ ਉਹਨਾਂ ਨੂੰ ਚੌਰਾਹੇ ਦੇ ਵਿੱਚ ਖੜੇ ਕਰਕੇ ਸ਼ਰੇਆਮ ਗੋਲੀ ਮਾਰਨੀ ਚਾਹੀਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਇਨਸਾਨ ਇਸ ਚੀਜ਼ ਨੂੰ ਲੈ ਕੇ ਗਲਤੀ ਕਰਦਾ ਤੇ ਉਹਨੂੰ ਪਤਾ ਹੋਵੇ ਕਿ ਬਈ ਮੇਰੇ ਨਾਲ ਵੀ ਆਹ ਚੀਜ਼ ਹੋਏਗੀ। ਕਾਨੂੰਨ ਹਿੰਦੁਸਤਾਨ ਸਰਕਾਰ ਦਾ ਕੋਈ ਕਾਨੂੰਨ ਹੀ ਹੈ ਨਹੀਂ ਜੀ। ਕਾਨੂੰਨ ਹੈਗੇ ਸਾਊਦੀ ਅਰਬ ਦੇ, ਉਹਨਾਂ ਦੇ ਵਿੱਚ ਕੀ ਹੈ ਕਿ ਉਹ ਕਹਿੰਦੇ ਭਾਈ ਤੁਸੀਂ ਗਲਤੀ ਕਰੋ, ਤੁਹਾਨੂੰ ਸਜ਼ਾ ਦਿੱਤੀ ਜਾਏਗੀ। ਇਸ ਚੀਜ਼ ਨੂੰ ਅਸੀਂ ਸਾਰੇ ਜਾਣੇ ਮੰਨਦੇ ਹਾਂ ਕਿ ਬਈ ਸਾਊਦੀ ਦੇ ਵਿੱਚ ਜੇ ਇਦਾਂ ਦੀ ਚੀਜ਼ਾਂ ਨਹੀਂ ਹੁੰਦੀਆਂ ਤੇ ਹਿੰਦੁਸਤਾਨ ਦੇ ਵਿੱਚ ਕਿਉਂ ਹੋ ਰਹੀਆਂ? ਕਿਉਂਕਿ ਇੱਥੋਂ ਦੀ ਕਾਨੂੰਨ ਵਿਵਸਥਾ ਜ਼ੀਰੋ ਆ। ਸੋ ਮੈਂ ਹਿੰਦੁਸਤਾਨ ਦੀ ਸਰਕਾਰ ਦੇ ਅੱਗੇ ਆਹੀ ਇੱਕ ਮੰਗ ਰੱਖਦਾ ਕਿ ਭਾਈ ਕਾਨੂੰਨ ਸਖਤ ਕੀਤੇ ਜਾਣ, ਜਿਹੜੇ ਦੋਸ਼ੀ ਆ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਸੋ ਆਏ ਹੋਏ ਪੱਤਰਕਾਰਾਂ ਦਾ ਤੇ ਪੰਜਾਬ ਪੁਲਿਸ ਵਾਲਿਆਂ ਦਾ ਮੈਂ ਤੁਹਾਡਾ ਇੱਥੇ ਆਉਣ ਤੇ ਦਿਲ ਤੋਂ ਧੰਨਵਾਦ ਕਰਦਾ ਜੀ। ਸੋ ਬੇਨਤੀ ਕਰਦਾ ਕਿ ਜਿਸ ਲੇਡੀ ਦੇ ਨਾਲ ਆ ਘਿਨਾਉਣੀ ਹਰਕਤ ਹੋਈ ਹੈ ਜੀ, ਉਹਨੂੰ ਉਹਦੀ ਜੋ ਵੀ ਸਰਕਾਰ ਇੱਕ ਵਾਪਸ ਤਾਂ ਉਸ ਲੇਡੀ ਨੂੰ ਨਹੀਂ ਲੈ ਕੇ ਆ ਸਕਦੀ, ਪਰ ਉਹਦੇ ਵਾਸਤੇ ਜੋ ਬਿਹਤਰ ਕਦਮ ਚੱਕ ਸਕਦੀ ਆ ਉਹਨਾਂ ਦੋਸ਼ੀਆਂ ਨੂੰ ਸਜ਼ਾ ਦੇ ਕੇ, ਸੋ ਚੱਕੇ ਜਾਣ ਜੀ ਕਦਮ। ਸੋ ਜ਼ਿਆਦਾ ਨਾ ਕੁਝ ਕਹਿੰਦੇ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜਨੀ ਆ ਔਰ ਮੈਂ ਕਾਲਾ ਸੰਘਿਆ ਦੀ ਰਹਿਣ ਵਾਲੀ ਆ। ਤੇ ਸਰ, ਅੱਜ ਅਸੀਂ ਜਿਸ ਵਿਸ਼ੇ ਤੇ ਇਕੱਠੇ ਹੋਏ ਆ, ਅੱਜ ਸਾਡੀ ਇੱਕ ਭੈਣ ਆ ਡਾਕਟਰ, ਉਹਦੇ ਨਾਲ ਬਹੁਤ ਹੀ ਜਬਰ ਜਨਾਹ ਹੋਇਆ, ਬਹੁਤ ਹੀ ਮਾੜੀ ਘਟਨਾ ਹੋਈ ਆ, ਜਿਹਦੇ ਨਾਲ ਹਰ ਇੱਕ ਇਨਸਾਨ, ਮੈਨੂੰ ਨਹੀਂ ਉਮੀਦ ਕਿ ਜਿਹੜੀ ਸਰਕਾਰ ਆ ਉਹ ਬਿਲਕੁਲ ਸ਼ਰਮਸਾਰ ਨਹੀਂ ਇਸ ਸਮੇਂ ਦੇ ਵਿੱਚ, ਕਿਉਂਕਿ ਸਰਕਾਰ ਨੂੰ ਬਿਲਕੁਲ ਇਸ ਚੀਜ਼ ਦਾ ਨਹੀਂ ਹੈਗਾ, ਕਿਉਂਕਿ ਅੱਜ ਪਹਿਲੇ ਵੀ ਇਤਨੇ ਛੋਟੇ ਛੋਟੇ ਇੰਨੇ ਕੇਸ ਹੋਏ ਆ, ਇੱਕ ਛੋਟੀ ਛੋਟੀ ਬੱਚੀ ਦੇ ਨਾਲ ਵੀ ਰੇਪ ਕੇਸ ਹੋਇਆ। ਅੱਜ ਤੱਕ ਵੀ ਕਿਸੇ ਵੀ ਮਤਲਬ ਅਸੀਂ ਦੇਖਿਆ ਨਹੀਂ ਅੱਜ ਤੱਕ ਵੀ ਕਿਸੇ ਵੀ ਜਿਹੜਾ ਮੁਜਰਮ ਆ ਉਹਨੂੰ ਲਾਈਫ ਸਜ਼ਾ ਹੋਈ ਆ। ਸਾਡੀ ਮੰਗ ਇਹੀ ਆ ਕਿ ਅਸੀਂ ਅੱਜ ਵਰਕ ਜ਼ਰੂਰ ਅਸੀਂ ਕਰ ਰਹੀਆਂ, ਲੇਡੀਜ਼ ਘੁੰਮ ਰਹੀਆਂ, ਲੇਕਿਨ ਅਸੀਂ ਇਸ ਟਾਈਮ ਆਜ਼ਾਦ ਨਹੀਂ। ਕਹਿੰਦੇ ਕਿ ਦੇਸ਼ ਆਜ਼ਾਦ ਹੋ ਚੁੱਕਾ, ਲੇਕਿਨ ਅਸੀਂ ਬਿਲਕੁਲ ਵੀ ਆਜ਼ਾਦ ਨਹੀਂ ਹੈਗੇ। ਅਸੀਂ ਸਿਰਫ ਜੇ ਸੋਚਿਆ ਜਾਵੇ ਇੰਨੇ ਕਿ ਦਿਮਾਗ ਦੇ ਵਿੱਚ ਡਰ ਮਹਿਸੂਸ ਹੋ ਰਿਹਾ ਆ ਕਿ ਰਿਸ਼ਤੇਦਾਰ ਦੇ ਜਾਣ ਤੋਂ ਵੀ ਡਰ ਲੱਗ ਰਿਹਾ, ਕਿਉਂਕਿ ਲੇਡੀਜ਼ ਜਿਹੜੀ ਇੱਕ ਹੈਗੀ ਉਹ ਬਿਲਕੁਲ ਸੇਫ ਨਹੀਂ ਹੈਗੀ ਇਸ ਸਮੇਂ ਦੇ ਵਿੱਚ। ਸਰਕਾਰਾਂ ਦੇ ਕੋਲ ਅਸੀਂ ਇਹੀ ਮੰਗ ਕਰ ਰਹੇ ਹਾਂ ਕਿ ਅੱਜ ਜੋ ਹੋਇਆ, ਕਮ ਸੇ ਕਮ ਇਸ ਭੈਣ ਨੂੰ ਤਾਂ ਇਨਸਾਫ ਮਿਲੇ। ਅੱਜ ਤੱਕ ਜਿੰਨੇ ਕੇਸ ਹੋਏ ਆ ਸਰਕਾਰ ਦੇ ਬਿਲਕੁਲ ਇਨਸਾਫ ਨਹੀਂ ਕੀਤੇ। ਅੱਜ ਇਸ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ ਕਿ ਜਿਹੜੇ ਇਹਨਾਂ ਨੇ ਕ੍ਰਾਈਮ ਕੀਤਾ, ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਲਾਈਵ ਸਜ਼ਾ ਮਿਲਣੀ ਚਾਹੀਦੀ, ਲਾਈਵ ਗੋਲੀਆਂ ਮਾਰਨੀ ਚਾਹੀਦੀ। ਅਗਰ ਸਰਕਾਰ ਨਹੀਂ ਕੁਝ ਕਰਨੀ ਚਾਹੀਦੀ ਤਾਂ ਸਰ ਪਬਲਿਕ ਖੜੀ ਉਸ ਚੀਜ਼ ਦੇ ਲਈ। ਪਬਲਿਕ ਬਹੁਤ ਕੁਝ ਕਰ ਸਕਦੀ। ਜਦੋਂ ਪਬਲਿਕ ਸਜ਼ਾ ਦਊਗੀ, ਸਰਕਾਰ ਨੂੰ ਪਤਾ ਲੱਗੇ ਕਿ ਸਜ਼ਾ ਕੀ ਹੁੰਦੀ ਹੈ।
ਕਿਉਂਕਿ ਪਬਲਿਕ ਨੂੰ ਤਾਂ ਅੱਗੇ ਆਣ ਹੀ ਨਹੀਂ ਦੇ ਰਿਹਾ। ਭੈਣਾਂ ਬਹੁਤ ਜ਼ਿਆਦੀਆਂ ਆਪਣੇ ਆਪ ਨੂੰ ਘੁੱਟਣ ਮਹਿਸੂਸ ਕਰ ਰਹੀਆਂ ਸੀ, ਬਿਲਕੁਲ ਸਰ ਸੇਫ ਨਹੀਂ ਹੈਗੀਆਂ। ਸਰਕਾਰ ਅੱਗੇ ਦੁਆ ਆ ਕਿ ਅਸੀਂ ਸਰਕਾਰ ਨਹੀਂ ਆਜ਼ਾਦ ਅਸੀਂ ਹੈਗੇ ਬਿਲਕੁਲ ਵੀ, ਤਾਂ ਉਹਨਾਂ ਨੂੰ ਫਾਂਸੀ ਦਿਓ, ਉਹ ਵੀ ਲਾਈਵ ਦਿਓ, ਔਰ ਜੇ ਗੋਲੀ ਮਾਰਨੀ ਉਹ ਵੀ ਲਾਈਵ ਦਿਓ। Thank you.
Sir, ਮੈਨੂੰ ਨਹੀਂ ਲੱਗਦਾ ਕੋਈ ਸੇਫ ਹੈਗਾ ਵਾ। ਸਿਰਫ ਆਪਣੇ ਤੇ ਡਿਪੈਂਡ ਆ ਕਿ ਆਪਾਂ ਕਿੰਨਾ ਕੁ ਸੇਫ ਰਹਿ ਸਕਦੇ ਆ। ਕਿਸੇ ਲਈ ਆਪਾਂ ਕੋਈ ਸੇਫ ਨਹੀਂ ਹੈਗੀ। ਆਪਣੇ ਤੇ ਡਿਪੈਂਡ ਆ ਆਪਾਂ ਕਿੰਨਾ ਕੁ ਸੇਫ ਰਹਿ ਸਕਦੇ ਕਿਸੇ ਤੋਂ। ਪਰ ਜੋ ਸਰਕਾਰ ਕਰਦੀ ਆ, ਮੈਨੂੰ ਨਹੀਂ ਲੱਗਦਾ ਕੁਝ ਕਰ ਰਹੀ ਆ। ਕਿੰਨਾ ਕੁਝ ਹੁੰਦਾ ਪਿਆ ਇਹਦੇ ਲਈ, ਇੱਕ ਪਹਿਲਾਂ ਵੀ ਹੋਇਆ, ਉਸ ਤੋਂ ਪਹਿਲਾਂ ਵੀ ਹੋਇਆ, ਕਿੰਨੀ ਵਾਰੀ ਵੀ ਹੋਇਆ, ਪਰ ਕਿਸੇ ਨੇ ਕੋਈ ਕਦਮ ਨਹੀਂ ਚੱਕਿਆ। ਸਰ, ਚਾਹੀਦਾ ਚੱਕਣਾ, ਕਿਉਂਕਿ ਜੇ ਇਦਾਂ ਹੀ ਹੁੰਦਾ ਰਿਹਾ ਤਾਂ ਆਪਾਂ ਤਾਂ ਆਉਣ ਵਾਲੇ ਟਾਈਮ ਵਿੱਚ ਕੁੜੀਆਂ ਇਸੇ ਕਰਕੇ ਤਾਂ ਮੰਗਦੇ ਨਹੀਂ ਕੁੜੀਆਂ, ਕਿਉਂਕਿ ਉਹਨਾਂ ਨਾਲ ਪ੍ਰੋਬਲਮ ਹੀ ਇਹ ਹੁੰਦੀ ਆ, ਹਰ ਟਾਈਮ ਉਹਨਾਂ ਨਾਲ ਗਲਤੀ ਹੁੰਦਾ, ਕਦੀ ਉਹਨਾਂ ਨਾਲ ਸਹੀ ਹੋਇਆ?
ਘਟਨਾ ਨੂੰ ਕਿਵੇਂ ਦੇਖਦੇ ਹੋ?
ਘਟਨਾ ਸਰ ਬਹੁਤ ਮਾੜੀ ਹੋਈ ਹੈ ਤਾਂ ਘਟਨਾ। ਇਹਦੇ ਲਈ ਤਾਂ ਬਸ ਇਹੀ ਆ ਕਿ ਸਰਕਾਰ ਤਾਂ ਕੁਝ ਕਰਦੀ ਨਹੀਂ ਹੈਗੀ। ਜੇ ਆਪਣੇ ਵਰਗੇ ਕੁਝ ਕਰਨਗੇ, ਉੱਠਣਗੇ, ਕੁਝ ਕਹਿਣਗੇ, ਫੇਰ ਹੀ ਸਰ ਕੁਝ ਹੋ ਸਕਦਾ ਵਾ। ਉਹਨਾਂ ਨੂੰ ਚਾਹੀਦਾ ਵਾ ਕਿ ਜੇ ਉਹ ਨਹੀਂ ਕੁਝ ਕਰ ਸਕਦੇ ਹੈਗੇ, ਘੱਟੋ ਘੱਟ ਕੋਰਟ ਦੇ ਵਿੱਚ ਜਾ ਕੇ ਤਾਂ ਉਹਨਾਂ ਨੂੰ ਕੁਝ ਕਰਨ ਦੇਣ। ਉਹਨਾਂ ਨੂੰ ਵੀ ਕਹਿੰਦੇ ਆ ਕਿ ਇਹਨੂੰ ਬੰਦ ਕਰ ਦਿਓ, ਇਹਦੀ ਪਿਕਸ ਨਾ ਲਗਾਓ, ਇਹਨੂੰ ਸ਼ੋਅ ਨਾ ਕਰੋ। ਇਹ ਵੀ ਤਾਂ ਉਹਨਾਂ ਲਈ ਗਲਤ ਆ ਨਾ।
ਮੰਗ ਕੀ ਕਰਨਾ ਚਾਹੁੰਦੇ ਹੋ? ਇਹ ਕਿਹੋ ਜਿਹੀ ਸਜ਼ਾ ਜਿਹੜੀ ਉਹ ਦੋਸ਼ੀ?
ਸਰ, ਉਹਨੂੰ ਗੋਲੀ ਮਾਰ ਦਿੱਤੀ ਜਾਵੇ ਸਾਹਮਣੇ, ਉਹ ਵੀ ਲਾਈਵ ਲਾਈਵ ਹੋਵੇ, ਉਹ ਵੀ ਪਤਾ ਲੱਗੇ ਸਭ ਨੂੰ ਕਿ ਹਾਂ, ਇਹਨੂੰ ਗੋਲੀ ਵੱਜੀ ਆ, ਕਿਉਂਕਿ ਸਰਕਾਰ ਵੀ ਉਦਾਂ ਦੀ ਹੋਈ ਹੋਈ ਆ, ਕਰਦੇ ਹੀ ਨਹੀਂ ਕੁਛ।
ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸੁਰਜੀਤ ਸਿੰਘ, ਕਾਲਾ ਸੰਘਿਆਂ ਤੋਂ ਅਸੀਂ ਆਏ ਆ। ਸਾਡੇ ਪ੍ਰਧਾਨ ਸਰਦਾਰ ਰਜੀਵ ਕੁਮਾਰ ਸ਼ਰਮਾ ਜੀ, ਉਹਨਾਂ ਦੀ ਰਹਿਨਮਾਈ ਦੇ ਹੇਠ, ਉਹਨਾਂ ਦੀ ਅਗਵਾਈ ਦੇ ਹੇਠ ਇਹ ਇੱਕ ਰੋਸ ਮਾਰਚ ਜਿਹੜਾ ਕਲਕੱਤੇ ਦੇ ਵਿੱਚ ਡਾਕਟਰ ਮਮਿਤਾ ਦੇਵਨਾਥ ਦੀ ਹੱਤਿਆ ਕੀਤੀ ਗਈ ਹਤਿਆਰਿਆਂ ਵੱਲੋਂ, ਉਸ ਨੂੰ ਜਬਰ ਜਨਾਹ ਤੋਂ ਬਾਅਦ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਅਸੀਂ ਕੇਂਦਰ ਸਰਕਾਰ ਦੇ ਕੋਲੋਂ, ਰਾਜ ਸਰਕਾਰ ਦੇ ਕੋਲੋਂ ਇਹ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਜਿਹੜੀ ਉਹ ਸਖਤ ਸਜ਼ਾ, ਚੁਰਾਹੇ ਦੇ ਵਿੱਚ ਫਾਂਸੀ ਤੇ ਟੰਗਿਆ ਜਾਵੇ। ਜੇ ਉਹ ਇਹੋ ਜਿਹਾ ਕਾਨੂੰਨ ਪਾਸ ਕਰ ਦੇਣਗੇ ਕਿ ਅੱਜ ਤੋਂ ਬਾਅਦ ਜਬਰ ਜਨਾਹ ਦੇ ਦੋਸ਼ੀਆਂ ਨੂੰ ਜਿਹੜਾ ਆ ਉਹ ਚੁਰਸਤੇ ਦੇ ਵਿੱਚ ਫਾਂਸੀ ਤੇ ਟੰਗਿਆ ਜਾਵੇਗਾ, ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਘਟਨਾਵਾਂ ਆ ਇਹ ਰੁਕ ਜਾਣਗੀਆਂ। ਅੱਜ 78 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਪਰ ਹਾਲੇ ਵੀ ਸਾਡੀਆਂ ਬੇਟੀਆਂ ਜਿਹੜੀਆਂ ਨੇ ਉਹ ਸੁਰੱਖਿਅਤ ਨਹੀਂ ਹੈ। ਸੋ ਆਪਾਂ ਆਪਦੀ ਜ਼ਮੀਰ ਨੂੰ ਜਿੰਦਾ ਰੱਖਣ ਵਾਸਤੇ, ਅਸੀਂ ਆਵਾਜ਼ ਚੱਕਣ ਵਾਸਤੇ ਸੜਕਾਂ ਤੇ ਉਤਰੇ ਹਾਂ। ਸ਼ਾਇਦ ਇਸ ਬੋਲੇ ਪ੍ਰਸ਼ਾਸਨ ਨੂੰ, ਅੰਨੀ ਗੂੰਗੀ ਸਰਕਾਰ ਨੂੰ ਉਹਦੇ ਕੋਈ ਕੰਨੀ ਆਵਾਜ਼ ਪਵੇ ਤੇ ਉਹ ਜਲਦੀ ਤੋਂ ਜਲਦੀ ਇਸ ਕੇਸ ਨੂੰ ਮਹੀਨਿਆਂ ਬੱਧੀ, ਸਾਲਾਂ ਬੱਧੀ ਲਟਕਾਇਆ ਨਾ ਜਾਵੇ, ਉਹ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਸਜ਼ਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।